ਕਹਿੰਦੇ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਆਰਾਧਿਆ ਕਰ, ਜਿਹੜਾ ਅਸਲ ਤੀਰਥ ਹੈ। ਤੇ ਨਾਲ ਕਿਹਾ ਸਦਾ ਸਤਨਾਮ। ਇਹ ਨਹੀਂ ਵੀ ਅੱਜ ਆਰਾਧ ਲਿਆ ਤੇ ਮੁੜ ਕੇ ਆਰਾਧਨਾ ਨਹੀਂ।
ਵਾਹਿਗੁਰੂ।
ਸਤਿਗੁਰੂ ਪਾਤਸ਼ਾਹ ਕਹਿੰਦੇ ਸਦਾ ਆਰਾਧਿਆ ਕਰ, ਰੋਜ਼ ਆਰਾਧਿਆ ਕਰ। ਆਪਾਂ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਇੱਕ ਬਚਨ ਪੜ੍ਹਦੇ ਹਾਂ, ਮੁੰਦਾਵਣੀ ਮਹੱਲਾ ਪੰਜਵਾਂ। ਉਹਦੇ ਵਿੱਚ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਥਾਲ ਵਿੱਚ ਤੈਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਾਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ।
ਸਤ ਸੰਤੋਖ ਵਿਚਾਰੋ, ਨਾਮ ਠਾਕਰ ਕਾ ਪਇਓ, ਜਿਸ ਕਾ ਸਭ ਸਦਾ ਆਧਾਰੋ। ਜੇ ਕੋ ਪਹੁੰਚੈ ਤਿਸ ਕਾ ਹੋਏ ਆਧਾਰੋ।
ਤੇ ਗੁਰੂ ਪਾਤਸ਼ਾਹ ਅੱਗੇ ਪਤਾ ਕੀ ਕਿਰਪਾ ਕਰਦੇ ਨੇ? ਕਹਿੰਦੇ ਇਹ ਵਸਤ ਤਜੀ ਨਾ ਜਾਏ।
ਤਜੀ ਨਾ ਜਾਏ।
ਜਿਹੜਾ ਅੰਮ੍ਰਿਤ ਨਾਮ ਹੈ ਨਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਰੂਪੀ ਥਾਲ ਵਿੱਚ ਪਰੋਸ ਕੇ ਤੈਨੂੰ ਭੋਜਨ ਦਿੱਤਾ ਹੈ, ਅੰਮ੍ਰਿਤ ਨਾਮ ਦੀ ਵਸਤੂ ਦਿੱਤੀ ਹੈ, ਅੰਮ੍ਰਿਤ ਨਾਮ ਰੂਪੀ ਭੋਜਨ ਦਿੱਤਾ ਹੈ। ਗੁਰੂ ਪਾਤਸ਼ਾਹ ਕਹਿੰਦੇ ਇਹ ਚੀਜ਼ ਛੱਡਣ ਵਾਲੀ ਨਹੀਂ, ਇਹ ਜਿਹੜੀ ਵਸਤੂ ਹੈ ਇਹ ਤਿਆਗਣ ਵਾਲੀ ਨਹੀਂ, ਕਿਤੇ ਤਿਆਗ ਨਾ ਦਈਂ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰੱਖ ਉਰ ਧਾਰੋ।
ਰੱਖ ਧਾਰੋ।
ਇਹਨੂੰ ਹਿਰਦੇ ਵਿੱਚ ਸੰਭਾਲ ਕੇ ਰੱਖ, ਰੋਜ਼ ਇਹਦਾ ਆਹਾਰ ਕਰਿਆ ਕਰ, ਰੋਜ਼ ਇਹਦਾ ਆਹਾਰ ਕਰਿਆ ਕਰ। ਇਹ ਚੇਤਾ ਰੱਖਿਓ, ਜਿਹੜਾ ਅੰਮ੍ਰਿਤ ਨਾਮ ਹੈ ਉਹ ਆਤਮਾ ਦਾ ਭੋਜਨ ਹੈ, ਆਤਮਾ ਦਾ ਭੋਜਨ। ਜਿਵੇਂ ਸਰੀਰ ਨੂੰ ਤਕੜਾ ਕਰਨ ਵਾਸਤੇ ਗੁਰਮੁਖੋ ਭੋਜਨ ਚਾਹੀਦਾ, ਦੁੱਧ ਚਾਹੀਦਾ, ਦਹੀਂ ਚਾਹੀਦਾ, ਰੋਟੀ ਚਾਹੀਦੀ ਹੈ, ਘਿਓ ਚਾਹੀਦਾ, ਹੋਰ ਚੀਜ਼ਾਂ ਚਾਹੀਦੀਆਂ ਨੇ ਸਰੀਰ ਨੂੰ ਤਕੜਾ ਕਰਨ ਦੇ ਲਈ। ਇਵੇਂ ਜਿਹੜੀ ਆਤਮਾ ਹੈ, ਆਤਮਾ ਦੀ ਵੀ ਖੁਰਾਕ ਹੈ, ਆਤਮਾ ਦਾ ਵੀ ਭੋਜਨ ਹੈ। ਆਤਮਾ ਦਾ ਭੋਜਨ ਹੈ ਗੁਰੂ ਦਾ ਸ਼ਬਦ। ਜੇਕਰ ਗੁਰੂ ਦਾ ਸ਼ਬਦ ਨਾ ਨਾ ਮਿਲੇ ਤੇ ਸਾਡੀ ਆਤਮਾ ਕਮਜ਼ੋਰ ਹੋ ਜਾਵੇਗੀ। ਇਸੇ ਕਰਕੇ ਮੈਂ ਬੇਨਤੀ ਕਰਿਆ ਕਰਦਾ ਵੀ ਅੱਜ ਸਾਡੇ ਸਮਾਜ ਵਿੱਚ ਹਾਲਤ ਵੇਖੋ ਕੀ ਹੋਈ ਪਈ ਹੈ। ਕਈ ਵਾਰੀ ਸਾਡੇ ਘਰ ਵਿੱਚ ਛੋਟੀ ਜਿਹੀ ਗੱਲ ਹੁੰਦੀ ਹੈ ਨਾ, ਛੋਟੀ ਜਿਹੀ ਛੋਟੀ ਜਿਹੀ ਗੱਲ ਕਈ ਵਾਰੀ ਸਾਡੇ ਬੱਚੇ ਬਰਦਾਸ਼ਤ ਨਹੀਂ ਕਰ ਪਾਉਂਦੇ। ਕਈ ਵਾਰੀ ਛੋਟੀ ਜਿਹੀ ਗੱਲ ਤੋਂ ਬੰਦਾ ਇੰਨਾ ਖਿਝ ਜਾਂਦਾ ਛੋਟੀ ਜਿਹੀ ਗੱਲ ਤੋਂ ਕਿ ਆਤਮ ਹੱਤਿਆ ਕਰਨ ਤੱਕ ਤਿਆਰ ਹੋ ਜਾਂਦਾ, ਸੁਸਾਈਡ ਕਰਨ ਤੱਕ ਤਿਆਰ ਹੋ ਜਾਂਦਾ।
ਕਥਾ ਹੋ ਰਹੀ ਹੈ ਜੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ। ਨਿਤਨੇਮ ਦੀ ਕਥਾ ਚੱਲ ਰਹੀ ਹੈ ਜੀ।
ਉਹਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਇਹੋ ਆ ਵੀ ਅੰਦਰ ਆਤਮਾ ਕਮਜ਼ੋਰ ਹੋ ਗਈ। ਜਿਹੜੀ ਆਤਮਾ ਨੂੰ ਖੁਰਾਕ ਸੀ ਉਹ ਮਿਲੀ ਨਹੀਂ। ਆਤਮਾ ਨੂੰ ਖੁਰਾਕ ਨਾ ਮਿਲਣ ਕਰਕੇ ਅੰਦਰ ਆਤਮਾ ਕਮਜ਼ੋਰ ਹੋ ਗਈ। ਛੋਟੀ ਜਿਹੀ ਗੱਲ ਵੀ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਮਾਘ ਮਜਲਸ ਦੇ ਸਾਧੂਆਂ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਦੁੱਖ ਨਾਮ।
ਹਾਂਜੀ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ, ਅੱਜ ਦਰਸ਼ਨਾਂ ਵਾਸਤੇ ਆਏ ਆ ਜੀ।
ਸਤਿਗੁਰੂ ਪਾਤਸ਼ਾਹ ਕਹਿੰਦੇ ਢੁਕੜੀ ਕਰ ਇਸ਼ਨਾਨ।
ਵਾਹਿਗੁਰੂ ਭਲੀ ਕਰਨ ਸਾਰੀ ਸੰਗਤਾਂ ਨਾਲ ਆਪਣੇ।
ਆ ਜਿਹੜੀ ਝੂਠ ਸੰਗਤ।
ਹੈ ਨਾ, ਗੁਰੂ ਦੀ ਸੰਗਤ ਦੀ ਧੂੜ ਆਪਣੇ ਮੱਥੇ ਨੂੰ ਲਾਇਆ ਕਰ, ਗੁਰੂ ਦੀ ਸੰਗਤ ਦੀ ਨਿਮਰਤਾ ਦੇ ਵਿੱਚ ਆ ਕੇ ਸੇਵਾ ਕਰਿਆ ਕਰ।
ਇਹ ਸਾਰੀ ਸੰਗਤ ਆਪਣੇ ਗੁਰਦੁਆਰਾ ਨਾਮ ਦੇ ਪਾਬੰਦੀ ਹੈ ਜੀ।
ਆਪ ਜੀ ਨੂੰ ਪਤਾ ਹੈ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਹਿੰਦੇ ਨੇ, ਨੌਜਵਾਨ ਉਮਰ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਤੇ ਸਤਿਗੁਰੂ ਪਾਤਸ਼ਾਹ ਦੇ ਕੋਲ ਕੁਝ ਗੁਰਮੁਖ ਪਿਆਰਿਓ ਕਾਬਲ ਕੰਧਾਰ ਤੋਂ ਬਜ਼ੁਰਗ ਚੱਲ ਕੇ ਆਏ।
ਸਤਿਗੁਰੂ ਸੱਚੇ ਵਾਹਿਗੁਰੂ। ਬੋਲਤਾ ਜੀ। ਆਲਮਗੀਰ ਸਾਹਿਬ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ।
ਬਜ਼ੁਰਗਾਂ ਦੀ ਸੰਗਤ, ਬੁੱਢਿਆਂ ਦੀ ਸੰਗਤ, ਬਜ਼ੁਰਗ ਚੱਲ ਕੇ ਆਏ ਤੇ ਜਦੋਂ ਆਏ ਤੇ ਹਾਏ ਹਾਏ ਕਰ ਰਹੇ ਨੇ, ਉਹਨਾਂ ਦੇ ਮੂੰਹ ਤੋਂ ਹਾਏ ਹਾਏ ਨਿਕਲ ਰਿਹਾ।
ਕਰੋ ਜੀ, ਸਾਰੇ ਦਰਸ਼ਨ ਕਰੋ, ਸਾਰੇ ਦਰਸ਼ਨ ਕਰੋ। ਮਹਾਰਾਜ ਸਭ ਨੂੰ ਤੰਦਰੁਸਤੀਆਂ ਦੇਣ, ਕਿਰਪਾ ਕਰਨ।
ਤੇ ਇੱਕ ਨੌਜਵਾਨ ਆਇਆ, ਨੌਜਵਾਨ ਨੇ ਆ ਕੇ ਪੁੱਛਿਆ, ਬਜ਼ੁਰਗੋ ਕਿੱਥੋਂ ਆਏ ਹੋ? ਕਹਿਣ ਲੱਗੇ ਜੀ ਕਾਬਲ ਕੰਧਾਰ ਤੋਂ ਆਏ ਹਾਂ। ਕਹਿਣ ਲੱਗੇ ਵੀ ਇੰਨੇ ਤੰਗੀ ਵਿੱਚ ਕਿਉਂ ਹੋ, ਔਖੇ ਕਿਉਂ? ਕਹਿੰਦੇ ਜੀ ਗੋਡੇ ਦੁਖਦੇ ਨੇ, ਲੱਤਾਂ ਦੇ ਵਿੱਚ ਪੀੜਾਂ ਪੈਂਦੀਆਂ, ਦਰਦਾਂ ਹੁੰਦੀਆਂ ਨੇ, ਬਜ਼ੁਰਗ ਹੈ, ਬੜਾ ਲੰਮਾ ਸਫ਼ਰ ਤੈਅ ਕੀਤਾ, ਬੜਾ ਲੰਮਾ ਸਮਾਂ ਤੁਰ ਕੇ ਆਏ ਹਾਂ, ਇਸ ਕਰਕੇ ਗੋਡਿਆਂ ਦੇ ਵਿੱਚ ਦਰਦ ਹੁੰਦੇ ਨੇ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਬੋਲੋ ਵਾਹਿਗੁਰੂ। ਮਹਾਰਾਜ ਕਿਰਪਾ ਕਰਨ, ਸਭ ਦੀ ਹਾਜ਼ਰੀਆਂ ਮਨਜ਼ੂਰ ਕਰਨ। ਸ਼ਰਨ ਕੁੰਡ ਜੀ। ਸਤਿਨਾਮ, ਕਿਰਪਾ ਕੀਤੀ ਵਾਹਿਗੁਰੂ ਨੇ, ਤੰਦਰੁਸਤੀ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰਾਂ ਕਰਿਓ। ਅੱਜ ਦਾ ਹੁਕਮਨਾਮਾ ਸਾਹਿਬ ਹੈ ਜੀ। ਧਨਾਸਰੀ ਮਹੱਲਾ ਪਹਿਲਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਮ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਵਾਹਿਗੁਰੂ ਜੀ, ਅੱਜ ਦੇ ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰੋ ਜੀ। ਕਿਰਪਾ ਕਰਨ ਬਾਬਾ ਜੀ। ਆਏ ਹਨਾ, ਆ ਚੁੱਕਾ ਨਾਮ। ਆਏ ਹਨਾ, ਆ ਚੁੱਕਾ ਨਾਮ। ਆਏ ਹਨਾ, ਆ ਚੁੱਕਾ ਨਾਮ।
ਆਏ ਕੇ ਕਿਆ ਤੁਧ ਕਰ ਪਾਇਆ। ਇਹ ਹੈ ਜੀ ਗੁਰਦੁਆਰਾ ਫਲਾਹੀ ਸਾਹਿਬ, ਪਾਤਸ਼ਾਹੀ ਦਸਵੀਂ। ਸਾਰੇ ਦਰਸ਼ਨ ਕਰੋ ਜੀ। ਸਾਰੀ ਸੰਗਤ ਸਾਡੀ ਆਈ ਹੈ ਦਰਸ਼ਨਾਂ ਵਾਸਤੇ। ਰਾਹ 'ਚ ਤੂਤੀਆਂ ਵੀ ਖਾਂਦੇ ਆਏ ਹਾਂ ਅਸੀਂ। ਸਾਰੀ ਸੰਗਤ ਸਾਰੀ ਤੂਤੀਆਂ ਵੀ ਖਾਂਦੀ ਹੈ ਤੇ ਦਰਸ਼ਨ ਕਰੋ ਜੀ। ਦੇਖੋ ਕਿੱਡਾ ਸੋਹਣੇ ਫੁੱਲ ਫਲ ਲੱਗੇ ਗੁਰਦੁਆਰਾ ਸਾਹਿਬ ਦੇ ਵਿੱਚ। ਬਹੁਤ ਵਧੀਆ ਬਣਿਆ ਹੈ ਗੁਰਦੁਆਰਾ ਫਲਾਹੀ ਸਾਹਿਬ ਗੁਰਦੁਆਰਾ ਹੈ ਜੀ। ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਦਾ ਚਰਨ ਛੋਹ ਪ੍ਰਾਪਤ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦੇ। ਸਾਰੇ ਦਰਸ਼ਨ ਕਰੋ। ਫਿਰ ਤੋਂ ਫੜੀ
ਸਾਰੀਆਂ ਗਰੁੱਪ ਤੇ ਪਾ ਦਿਓ।
ਆ ਫੜੋ, ਮੈਂ ਵੀ ਹੱਥ ਧੋ ਹੱਥ ਹੱਥ ਸਾਫ਼ ਕਰ ਲਾਂ। ਬਾਲਾ ਵੱਡਾ ਗਲਾ, ਗਲਾ ਬਾਲਾ।
ਹੂੰ ਹੁਣ ਕਿਹਾ ਕਿ ਆਈ ਮੈਂ ਚੁਕਵਾਉਂਗੀ।
ਇਹਨਾਂ ਦਾ ਨਾਂ ਪਰਮਜੀਤ ਹੈ, ਆ ਗੋਰੇ ਜੀ।
ਕਿਹੜੀ ਗੋਰੀ?
ਇੱਕ ਜਣੀ ਹੀ ਬਣਾਈ ਚੱਲੋ ਉਹੀ ਸਾਰਿਆਂ ਨੂੰ, ਪਰ ਇਹ ਇਕੱਲੇ ਸਟੇਟਸ ਲਾ ਦਿੰਦੇ ਆ ਨਾ, ਉਹਦਾ ਨਹੀਂ ਫਾਇਦਾ ਹੁੰਦਾ ਕੋਈ।
ਆਹੋ, ਇਹੀ ਇਹੀ ਪਾਉਣੀ। ਹਾਂ, ਨਹੀਂ, ਉਹਦੇ ਗਰੁੱਪ ਤੇ ਪਾਇਓ, ਫਿਰ ਮੈਂ ਤੁਹਾਨੂੰ ਪਾ ਦੂੰਗੀ ਗਾ।
ਇਹ YouTube ਤੇ ਪਾਉਂਗੀ ਜੀ ਸਾਰੀਆਂ। ਆਹ ਕਿਸੇ ਨੇ ਨਕਲੀ ਪੈਸੇ ਨਿਕਲੇ ਆ ਵਿੱਚੋਂ ਦਸ ਰੁਪਏ ਆਪਣੇ ਪੈਸਿਆਂ ਚੋਂ।
ਨਹੀਂ, ਗਰੁੱਪ ਤੇ ਪਾਇਓ।
ਕਿਸੇ ਨੇ ਨਕਲੀ ਪੈਸੇ ਮੱਥਾ ਟੇਕਿਆ ਹੋਇਆ ਸੰਗਤ ਜੀ, ਆਹ ਦੇਖ ਲਓ।
ਹਾਂ,
ਆ ਮੈਂ ਪੈਸੇ ਦੇਣੇ ਸੀ ਨਾ ਬੀਬੀਆਂ ਵਾਸਤੇ ਦਸ ਦਸ, ਮੈਂ ਜਿਹਨੇ ਲੈਣੇ ਹੋਏ ਲੈ ਲਓ। ਆ ਕਿਸੇ ਨੇ ਪਾਠਾਂ ਦੇ ਵਿੱਚ ਨਕਲੀ ਮੱਥਾ ਟੇਕਿਆ ਹੋਇਆ।
ਲਓ ਬਸ।
ਮੈਂ ਤਾਂ ਦਿਖਾਉਣ ਵਾਸਤੇ ਲੈ ਕੇ ਆਈ ਤੁਹਾਨੂੰ।
ਨਾ ਟੇਕੋ।
ਬਾਬਾ ਤਾਂ ਜਾਣਦਾ ਹੀ ਆ।
ਇਹ ਟੇਕਣਾ ਥੋੜੀ ਮੈਂ ਲਾ ਹੈ, ਮੈਂ ਕਿਉਂ ਕਰੂੰਗੀ ਗਲਤੀ ਏਡੀ ਵੱਡੀ?
ਨਹੀਂ।
ਨਹੀਂ ਨਹੀਂ, ਮੈਂ ਕਿਹਾ ਜਿਹਨੇ ਇਹ ਟੇਕਿਆ ਵੀ ਨਾ ਟੇਕੋ, ਬਾਬਾ ਕਿਹੜਾ ਕਹਿੰਦਾ ਵੀ ਮੱਥਾ ਹੀ ਟੇਕੋ ਫੇਰ ਹੀ ਹਾਏ, ਉਧਰ ਅੱਗ ਕਿਵੇਂ ਲਾਈ ਪਈ?
ਬਿਲਕੁਲ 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 ਨਾ ਟੇਕੋ। ਹਾਂ,
ਕੂੜਾ ਸਾੜਿਆ।
ਉਰੇ ਨੂੰ ਉਰੇ ਨੂੰ ਹਾਏ ਲੈ ਉੱਡ ਗਿਆ।
ਛਕਦਾ ਦੇਖੋ ਵਾਹਿਗੁਰੂ। ਬੜਾ ਸੋਹਣਾ ਛਕ ਰਿਹਾ ਸੀ ਐ ਕਰਕੇ ਪੂਰੀ ਚੁੰਝ ਡੁਬੋ ਕੇ।
ਹੂੰ ਹੈ ਮਨਾ ਲਿਖਿਆ, ਫਿਰ ਨਹੀਂ ਖਿੱਚਾਂਗੇ, ਨਹੀਂ ਕਰਾਂਗੇ।
ਹੈਗੀ ਆ ਧਾਰ।
ਹਾਂਜੀ,
ਹੈਗੀ ਆ, ਨਕਲੀ ਨਹੀਂ ਹੈਗਾ।
ਚਲੋ ਠੀਕ ਆ, ਚਲੋ ਫਿਰ ਠੀਕ ਆ, ਆਪਾਂ ਪਾ ਦਿਆਂਗੇ ਵਿੱਚ।
ਕਹਿੰਦੇ ਨਾ ਇੱਕ ਬੰਦਾ ਬੇਸ਼ਰਮ ਬਹੁਤ ਹੈ, ਕਹਿੰਦੇ ਨਾ ਉਹ ਗੁਰਦੁਆਰੇ ਮੱਥਾ ਢੱਕ ਸਿਰ ਢੱਕ ਕੇ ਜਾਵੇ, ਨਾ ਮੰਦਿਰ ਚ, ਨਾ ਕਿਤੇ ਵੀ। ਉਹ ਕਹਿੰਦੇ ਮੈਂ ਸੋਚ ਸੋਚ ਥੱਕ ਗਿਆ, ਕਹਿੰਦੇ ਕੀ ਕਹਿੰਦੇ ਗਾਂਧੀ।
ਇਹ ਹੈ ਜੀ ਗੁਰਦੁਆਰਾ ਰਾੜਾ ਸਾਹਿਬ, ਸਾਰੀ ਸੰਗਤ ਦਰਸ਼ਨ ਕਰੋ। ਬਾਬਾ ਈਸ਼ਰ ਸਿੰਘ ਜੀ ਦਾ ਸਥਾਨ ਹੈ ਇਹ। ਸਾਰੀ ਸੰਗਤ ਆ ਸਾਡੀ ਗੁਰਦੁਆਰਾ ਨਾਮਦੇਵ ਭਵਨ ਦੀ, ਸਾਰੇ ਦਰਸ਼ਨ ਕਰੋ ਗੁਰਦੁਆਰਾ ਰਾੜਾ ਸਾਹਿਬ। ਸ਼ੁਕਰ ਅਦਾ ਤੁਹਾਡਾ।
ਵਾਹਿਗੁਰੂ ਜੀ ਸਤਿਗੁਰੂ ਸੱਚਾ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਗੁਰਦੁਆਰਾ ਰਾੜਾ ਸਾਹਿਬ ਬਾਬਾ ਈਸਰ ਸਿੰਘ ਜੀ ਦੇ ਸਥਾਨ, ਸਾਰੇ ਦਰਸ਼ਨ ਕਰੋ ਜੀ। ਵਾਹਿਗੁਰੂ। ਕੀ ਇਹ ਦੀਵਾਨ ਹਾਲ ਹੈ ਜੀ, ਇਹ ਦੀਵਾਨ ਹਾਲ ਹੈ। ਇੱਥੇ ਬਾਬਾ ਜੀ ਦੇ ਦੀਵਾਨ ਲੱਗਦੇ ਆ ਤੇ ਗੁਰੂ ਸਾਹਿਬ ਉੱਧਰ ਪ੍ਰਕਾਸ਼ ਹੈ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਬਖਸ਼। ਹਾਂਜੀ, ਆ ਗੁਰਦੁਆਰਾ ਰਾੜਾ ਸਾਹਿਬ ਦਾ ਲੰਗਰ ਹਾਲ ਹੈ ਜੀ। ਉਹ ਸਾਡੀ ਸੰਗਤ ਲੰਗਰ ਪ੍ਰਸ਼ਾਦਾ ਛਕਣ ਲੱਗੀ ਆ। ਤੁਸੀਂ ਵੀ ਆ ਜਾਓ, ਛਕ ਲਓ ਸਾਰੇ ਜਾਣੇ। ਸਾਰੇ ਸਾਡੀ ਸੰਗਤ ਛਕਣ ਲੱਗੀ ਆ, ਤੁਸੀਂ ਵੀ ਸਾਰੇ ਜਾਣੇ ਆ ਕੇ ਪ੍ਰਸ਼ਾਦਾ ਛਕ ਲਓ ਜੀ। ਆ ਸਾਡੇ ਬਰਤਨ ਆ।
ਜਲ ਪਾ ਦਿਓ।
ਚਾਹ ਪਾ ਦਿਓ, ਥੋੜੀ ਜਿਹੀ ਪਾ ਹੀ ਦਿਓ ਘੁੱਟ ਕੇ, ਕੋਈ ਮੈਂ ਤਾਂ ਨਾਲ ਹੀ ਪੀ ਲੈਣੀ ਥੋੜੀ।
ਮੈਨੂੰ ਵੀ ਪਾ ਦਿਓ ਘੁੱਟ ਕੁ।
ਬਸ ਜੀ, ਬਸ ਬਸ ਨਾਲ ਹੀ ਪੀ ਲੈਣੀ। ਚਾਹ ਦੇ ਨਾਲ ਪ੍ਰਸ਼ਾਦਾ ਛਕਣਾ ਜੀ ਅਸੀਂ।
ਨਾਲ ਹੀ ਪੀ ਲੈਣੀ। ਬਸ ਜੀ ਬਸ, ਚਲੋ ਜਲ ਤਾਂ ਛਕਣਾ ਹੀ ਆ।
ਹਾਂਜੀ, ਆ ਲਓ, ਸਾਫ਼ ਕਰ ਸਾਫ਼ ਕਰ ਲਓ। ਚਾਵਲ ਆ ਗਏ ਨਾਲ ਹੈ, ਚਾਵਲਾਂ ਦੇ ਨਾਲ ਚਾਹ। ਕੀ ਕੁਛ ਹੈ? ਚਾਵਲ ਹੈ, ਹੈ ਚਾਵਲ ਹੈ। ਥੋੜੇ ਪਏ ਜੇ ਪ੍ਰਸ਼ਾਦ ਚਾਵਲ ਆ ਗਏ ਜੀ ਸਾਡੇ। ਚਲੋ ਲੈ ਕੇ ਵਾਹਿਗੁਰੂ ਦਾ ਪ੍ਰਸ਼ਾਦਾ ਛਕੀਏ ਜੀ ਹੁਣ ਆਪਾਂ। ਤੁਸੀਂ ਵੀ ਆ ਜਾਓ।